ਜੋ ਮੈਂ ਤਾਨਾਸ਼ਾਹੀ ਸ਼ਬਦ ਵਰਤਿਆ ਬੀਜੇਪੀ ਲਈ, ਉਹ ਸਾਡੇ ਭਗਵੰਤ ਮਾਨ ਤੇ ਕੇਜਰੀਵਾਲ ਤੇ ਵੀ ਢੁਕਦਾ। ਇਹ ਲੱਗਦਾ ਜਿਵੇਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਦੀ ਰੂਹ ਇਸ ਵਕਤ ਭਗਵੰਤ ਮਾਨ ਦੇ ਅੰਦਰ ਆ ਗਈ। ਸਾਡੇ ਸੂਬੇ ਨੂੰ ਪੁਲਿਸ ਸਟੇਟ ਬਣਾ ਦਿੱਤਾ ਹੈ। ਝੂਠੇ ਪੁਲਿਸ ਮੁਕਾਬਲੇ, ਪੁਲਿਸ ਦਾ ਤਸ਼ੱਦਦ, ਗੈਂਗਸਟਰਾਂ ਦੇ ਨੂੰ ਖਤਮ ਕਰਨ ਦੇ ਨਾਮ ਤੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਜਾ ਰਿਹਾ। ਸਾਡੇ ਨੌਜਵਾਨਾਂ ਤੇ ਤਸ਼ੱਦਦ। ਕੱਲ੍ਹ ਇੱਕ ਲੁਧਿਆਣੇ ਦਾ ਗੁਰਸਿੱਖ ਮੁੰਡਾ, ਉਹਨੂੰ ਸਿਰਫ ਮਾਮੂਲੀ ਜਿਹੀ ਉਹਦੀ ਕੋਈ ਕਸੂਰ ਹੋਣ ਕਰਕੇ ਪੁਲਿਸ ਵਾਲਿਆਂ ਨੇ ਉਹਦੇ ਨਹੁੰ ਨੋਚੇ, ਉਹਦੇ ਤੇ ਤਸ਼ੱਦਦ, ਥਰਡ ਡਿਗਰੀ ਟੌਰਚਰ ਕੀਤਾ। ਔਰ ਇਹ ਕੰਮ ਪਿਛਲੇ ਕਾਫੀ ਅਰਸੇ ਤੋਂ ਨਵਾਂ ਸ਼ੁਰੂ ਹੋਇਆ, ਇਸੇ ਲਈ ਮੈਂ ਇਸ ਨੂੰ ਨਾਮ ਦਿੱਤਾ, ਇਹ ਪੁਲਿਸ ਰਾਜ ਆ। ਸਮਝੋ ਅੱਛੀ ਤਰ੍ਹਾਂ ਨਾਲ ਕਿ ਇੱਕ ਡੀਪ ਸਟੇਟ ਪਾਲਿਸੀ ਆ, ਜੋ ਕੇਂਦਰ ਦੀ ਸਰਕਾਰ ਇੱਕ ਨੀਤੀ ਬਣੀ ਆ, ਅਣਲਿਖਤ, ਸਰਕਾਰ ਕੋਈ ਹੋਵੇ, ਘੱਟ ਗਿਣਤੀਆਂ ਦੇ ਸੂਬੇ ਜਿਵੇਂ ਪੰਜਾਬ ਹੈ, ਜੰਮੂ ਕਸ਼ਮੀਰ ਆ, ਕੇਰਲਾ ਤੇ ਸਾਊਥ ਇੰਡੀਆ ਦੇ ਸੂਬੇ, ਉਹਨਾਂ ਨੇ ਤੁਹਾਡੇ ਤੇ ਨਸਲਕੁਸ਼ੀ ਦਾ ਪ੍ਰੋਗਰਾਮ ਉਲੀਕਿਆ ਹੋਇਆ। ਪਹਿਲਾਂ ਅਸੀਂ ਇਹ ਸੰਤਾਪ 80 ਤੇ 90 ਦੇ ਦਹਾਕੇ 'ਚ ਹੰਢਾਇਆ, ਹੁਣ ਇਹ ਸੰਤਾਪ ਦੁਬਾਰਾ ਭਗਵੰਤ ਮਾਨ ਦੀ ਸ਼ਕਲ ਵਿੱਚ ਪੰਜਾਬ ਦੇ ਵਿੱਚ ਆ ਰਿਹਾ, ਕਿਉਂਕਿ ਇਹ ਲੋਕ ਨਾਸਤਿਕ ਨੇ ਮੇਰੇ ਵੀਰੋ। ਨਾ ਕੇਜਰੀਵਾਲ ਨੂੰ ਗੁਰੂ 'ਚ ਵਿਸ਼ਵਾਸ, ਨਾ ਭਗਵੰਤ ਮਾਨ ਨੂੰ ਗੁਰੂ 'ਚ ਵਿਸ਼ਵਾਸ। ਉਹਨਾਂ ਦੀਆਂ ਤਸਵੀਰਾਂ ਤੇ ਸ਼ਰਾਬ ਦੇ ਛਿੱਟੇ ਛਿੜਕਦੇ ਨੇ ਔਰ ਸਾਡੇ ਮਹਾਨ ਵਿਅਕਤੀਆਂ ਦੀਆਂ ਫੋਟੋਆਂ ਤੇ ਜਾ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ। 328 ਸਰੂਪਾਂ ਤੇ FIR ਤਾਂ ਦਰਜ ਕਰਤੀ ਕਿ ਕਿਸੇ ਤਰੀਕੇ ਨਾਲ ਸਿੱਖਾਂ ਦੇ ਜ਼ਖਮਾਂ ਤੇ ਮਰ੍ਹਮ ਲਾ ਸਕੀਏ, ਪਰੰਤੂ ਬੇਅਦਬੀਆਂ ਦਾ ਇਨਸਾਫ ਜਿਹੜਾ ਪਿਛਲੇ 9 ਸਾਲ ਤੋਂ ਲਟਕ ਰਿਹਾ, ਉਹਦੇ ਬਾਰੇ ਅੱਜ ਤੱਕ ਬੋਕਰ ਪਾਰਟੀ ਦੇ ਮੂੰਹੋਂ ਕੁਝ ਨਹੀਂ ਨਿਕਲਿਆ। ਇਹੀ ਕੇਜਰੀਵਾਲ ਕਹਿੰਦਾ ਸੀ 24 ਘੰਟਿਆਂ 'ਚ ਇਨਸਾਫ। ਇਹਨਾਂ ਦਾ ਕੁਲਤਾਰ ਸੰਧਵਾਂ ਸਪੀਕਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਸਹੁੰ ਖਾਧੀ ਕਿ ਮੈਂ ਇਨਸਾਫ ਦਊਂਗਾ, ਲੇਕਿਨ ਉਹਦਾ ਇਨਸਾਫ ਨਹੀਂ ਦਿੱਤਾ। ਔਰ ਪ੍ਰਦੀਪ ਕਲੇਰ, ਡੇਰਾ ਸੱਚਾ ਸੌਦਾ ਦਾ ਇੱਕ ਮੇਨ ਵਿਅਕਤੀ, ਉਹਨੇ ਅਦਾਲਤ ਵਿੱਚ ਮੰਨਿਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ, ਉਹ ਸਾਰੀਆਂ ਡੇਰੇ ਦੇ ਸਾਧ ਦੇ ਕਹਿਣ ਤੇ ਹੋਈਆਂ। ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਦਿਨ ਦਾ ਉਹਦਾ ਰਿਮਾਂਡ ਨਹੀਂ ਲਿਆ, ਕੋਈ ਪੁੱਛਗਿੱਛ ਨਹੀਂ ਕੀਤੀ ਤੇ ਸਰੂਪਾਂ ਵੱਲ ਨੂੰ ਤੁਰ ਪਏ ਮੇਰੇ ਵੀਰੋ। ਮੌੜ ਬੰਬ ਬਲਾਸਟ ਜੋ 2017 ਤੋਂ ਪਹਿਲਾਂ ਹੋਇਆ, ਕੱਲ੍ਹ ਕੁਲਦੀਪ ਧਾਲੀਵਾਲ, ਇਹਨਾਂ ਦਾ ਇੱਕ ਹੱਥ ਠੋਕਾ ਬਲਤੇਜ ਪੰਨੂ, ਕਹਿ ਰਿਹਾ ਸੀਗਾ ਕਿ ਸਾਡੀ ਪਾਰਟੀ ਨੂੰ ਰੋਕਣ ਵਾਸਤੇ ਇਹ ਜਿਹੜਾ ਬਲਾਸਟ ਕਰਾਇਆ ਗਿਆ, ਜਿਹਦੇ ਚ ਅੱਠ-ਨੌ ਨਿਰਦੋਸ਼ ਬੱਚੇ ਮਾਰੇ ਗਏ, ਤੁਹਾਨੂੰ ਕਿਸ ਨੇ ਰੋਕਿਆ ਸੀਗਾ ਪਿਛਲੇ 4 ਸਾਲ ਤੋਂ ਕਿ ਤੁਸੀਂ ਮੌੜ ਬੰਬ ਬਲਾਸਟ ਦੀ ਤੁਸੀਂ ਤਹਿਕੀਕਾਤ ਕਰਾਓ? ਮੇਰੇ ਵੀਰੋ, ਨਾ ਇਹਨਾਂ ਨੂੰ ਪੰਜਾਬ ਨਾਲ ਪਿਆਰ ਆ, ਨਾ ਇਹਨਾਂ ਨੂੰ ਕਿਸਾਨੀ ਨਾਲ ਪਿਆਰ ਆ। ਤੁਹਾਡੇ ਕਿਸਾਨਾਂ ਦੇ ਅੰਦੋਲਨ ਨੂੰ ਖਨੌਰੀ ਤੇ ਸ਼ੰਭੂ ਚ ਖਦੇੜਿਆ, ਤੁਹਾਡੀਆਂ ਟਰਾਲੀਆਂ ਚੋਰੀਆਂ ਕੀਤੀਆਂ। ਅੱਜ ਇਹਨਾਂ ਦਾ ਪੰਜਾਬ ਦੇ ਵਿੱਚ ਕੀ ਨਾਮ ਹੈ? ਜ਼ਰਾ ਬੋਲ ਕੇ ਦੱਸੋ ਕਿ ਇਹਨਾਂ ਦਾ ਨਾਮ ਟਰਾਲੀ ਚੋਰ ਹੈ। ਮੇਰੇ ਵੀਰੋ, ਦੱਸੋ ਹੱਥ ਖੜੇ ਕਰਕੇ ਕਿ ਟਰਾਲੀ ਚੋਰ ਨੇ ਮੇਰੇ ਵੀਰੋ। ਨਾ ਇਹਨਾਂ ਨੂੰ ਕੋਈ ਦਲਿਤਾਂ ਨਾਲ ਪਿਆਰ ਹੈ। ਇਸ ਲਈ ਮੇਰੇ ਵੀਰੋ, ਗੱਲਾਂ ਤਾਂ ਬਹੁਤ ਨੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ। ਇੱਕ ਸਿਰਫ ਗੱਲ ਕਹਿਣਾ ਚਾਹੁੰਦਾ ਕਿ ਪੁਨਰ ਸੁਰਜੀਤ ਅਕਾਲੀ ਦਲ, ਇਹਨਾਂ ਨੂੰ 9 ਸਾਲ ਬਾਅਦ ਚੇਤੇ ਆਇਆ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਸੁਖਬੀਰ ਬਾਦਲ ਕੋਲੋਂ ਲੈਣਾ। ਇੱਥੇ ਤੁਹਾਡੇ ਇਲਾਕੇ ਦਾ ਇੱਕ ਅਕਾਲੀ ਆਗੂ ਪੁਨਰ ਸੁਰਜੀਤ 9 ਸਾਲ ਬਾਅਦ, ਚਾਹੇ ਇਹਨਾਂ ਦਾ ਪ੍ਰਧਾਨ ਤੇ ਚਾਹੇ ਹੋਰ ਲੀਡਰ, ਇਹ ਸਾਰਾ ਇੱਕ ਕੋਝਾ ਮਜ਼ਾਕ ਆ। ਤੁਹਾਡੀ ਜ਼ਮੀਰ ਉਦਣ ਕਿਉਂ ਨਹੀਂ ਜਾਗੀ ਜਿੱਦਣ 2015 ਚ ਕੋਟਕਪੂਰੇ ਫਾਇਰਿੰਗ ਹੋਈ, ਬਹਿਬਲ ਚ ਬੰਦੇ ਮਰ ਗਏ, ਉਦਣ ਤੁਹਾਡੀ ਜ਼ਮੀਰ ਨਹੀਂ ਜਾਗੀ। ਅੱਜ ਤੁਸੀਂ ਬੀਜੇਪੀ ਦੇ ਇਸ਼ਾਰਿਆਂ ਤੇ ਖੇਡ ਕੇ ਤੇ ਸਾਡੇ ਪੰਜਾਬ ਨੂੰ ਜਜ਼ਬਾਤੀ ਕਰਕੇ ਲੋਕਾਂ ਨੂੰ, ਜਿਵੇਂ ਭਗਵੰਤ ਤੇ ਕੇਜਰੀਵਾਲ ਐਵੇਂ ਪੁਨਰ ਸੁਰਜੀਤ ਕਰ ਰਿਹਾ। ਆ ਤੁਹਾਡਾ ਨੁਮਾਇੰਦਾ ਇਸੇ ਪਾਰਟੀ ਦੇ ਹਰ ਕੰਮ ਵਿੱਚ ਤੁਹਾਡਾ ਸਾਥ ਦਿੱਤਾ, ਸਰਕਾਰਾਂ 'ਚ ਕੰਮ ਕੀਤਾ, ਵਿਰੋਧੀ ਧਿਰ ਵਿੱਚ ਪਰਚੇ ਸਹਾਰੇ। ਇਸ ਲਈ ਮੇਰੇ ਵੀਰੋ, ਮੈਂ ਕੈਪਟਨ ਸੰਦੀਪ ਸੰਧੂ ਦੀ ਵਿਸ਼ੇਸ਼ ਤੌਰ ਤੇ ਪਿੱਠ ਥਾਪੜਨ ਵਾਸਤੇ ਅੱਜ ਸਾਰੀ ਪਾਰਟੀ ਦੀ ਲੀਡਰਸ਼ਿਪ ਬੈਠੀ ਆ। ਇਸ ਲਈ ਆਪਾਂ ਸਾਰਿਆਂ ਨੇ ਡਟ ਕੇ ਆਪਣੇ ਪਰਖੇ ਹੋਏ ਬੰਦੇ ਦਾ ਸਾਥ ਦੇਣਾ। ਅੰਤ ਵਿੱਚ ਤੁਸੀਂ ਸਾਰੇ ਬਹੁਤ ਵੱਡੇ ਇਕੱਠ ਵਿੱਚ ਆਏ ਹੋ, ਦੋ ਤਿੰਨ ਨਾਅਰੇ ਸਿਰਫ ਖਤਮ। ਪਹਿਲਾਂ ਮਨਰੇਗਾ ਦੇ ਇਨਸਾਫ ਦੇ ਵਾਸਤੇ ਮੈਂ ਬੀਬੀਆਂ ਭੈਣਾਂ ਨੂੰ ਕਹੂੰਗਾ ਕਿ ਸਾਡੇ ਇਸ ਨਾਅਰੇ ਨੂੰ ਬੁਲੰਦ ਕਰੋ, ਸਾਡਾ ਹੱਕ। ਏਦਾਂ ਨਹੀਂ ਮਿਲਣਾ ਹੱਕ। ਆਵਾਜ਼ ਔਰ ਜਦੋਜਹਿਦ। ਇਸ ਦੇਸ਼ ਵਿੱਚ ਜਦ ਤੱਕ ਤੁਸੀਂ ਜਦੋਜਹਿਦ ਨਹੀਂ ਕਹੋਗੇ, ਕੁਝ ਨਹੀਂ ਮਿਲਣ ਵਾਲਾ। ਸਾਡਾ ਹੱਕ, ਸਾਡਾ ਹੱਕ। ਟਰਾਲੀ ਚੋਰ, ਟਰਾਲੀ ਚੋਰ, ਪੁਲਿਸ ਰਾਜ, ਪੁਲਿਸ ਰਾਜ, ਝੂਠੇ ਪੁਲਿਸ ਮੁਕਾਬਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜੋ ਮੈਂ ਤਾਨਾਸ਼ਾਹੀ ਸ਼ਬਦ ਵਰਤਿਆ ਬੀਜੇਪੀ ਲਈ, ਉਹ ਸਾਡੇ ਭਗਵੰਤ ਮਾਨ ਤੇ ਕੇਜਰੀਵਾਲ ਤੇ ਵੀ ਢੁਕਦਾ। ਐ ਲੱਗਦਾ ਜਿਵੇਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਦੀ ਰੂਹ ਇਸ ਵਕਤ ਭਗਵੰਤ ਮਾਨ ਦੇ ਅੰਦਰ ਆ ਗਈ। ਸਾਡੇ ਸੂਬੇ ਨੂੰ ਪੁਲਿਸ ਸਟੇਟ ਬਣਾ ਦਿੱਤਾ ਹੈ। ਝੂਠੇ ਪੁਲਿਸ ਮੁਕਾਬਲੇ, ਪੁਲਿਸ ਦਾ ਤਸ਼ੱਦਦ, ਗੈਂਗਸਟਰਾਂ ਦੇ ਨੂੰ ਖਤਮ ਕਰਨ ਦੇ ਨਾਮ ਤੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਜਾ ਰਿਹਾ। ਸਾਡੇ ਨੌਜਵਾਨਾਂ ਤੇ ਤਸ਼ੱਦਦ। ਕੱਲ੍ਹ ਇੱਕ ਲੁਧਿਆਣੇ ਦਾ ਗੁਰਸਿੱਖ ਮੁੰਡਾ, ਉਹਨੂੰ ਸਿਰਫ ਮਾਮੂਲੀ ਜਿਹੀ ਉਹਦੀ ਕੋਈ ਕਸੂਰ ਹੋਣ ਕਰਕੇ ਪੁਲਿਸ ਵਾਲਿਆਂ ਨੇ ਉਹਦੇ ਨਹੁੰ ਨੋਚੇ, ਉਹਦੇ ਤੇ ਤਸ਼ੱਦਦ, ਥਰਡ ਡਿਗਰੀ ਟੌਰਚਰ ਕੀਤਾ।
ਔਰ ਇਹ ਕੰਮ ਪਿਛਲੇ ਕਾਫੀ ਅਰਸੇ ਤੋਂ ਨਵਾਂ ਸ਼ੁਰੂ ਹੋਇਆ, ਇਸੇ ਲਈ ਮੈਂ ਇਸ ਨੂੰ ਨਾਮ ਦਿੱਤਾ, ਇਹ ਪੁਲਿਸ ਰਾਜ ਆ। ਸਮਝੋ ਅੱਛੀ ਤਰ੍ਹਾਂ ਨਾਲ ਕਿ ਇੱਕ ਡੀਪ ਸਟੇਟ ਪਾਲਿਸੀ ਆ, ਜੋ ਕੇਂਦਰ ਦੀ ਸਰਕਾਰ ਇੱਕ ਨੀਤੀ ਬਣੀ ਆ ਅਨਲਿਖਤ, ਸਰਕਾਰ ਕੋਈ ਹੋਵੇ, ਘੱਟ ਗਿਣਤੀਆਂ ਦੇ ਸੂਬੇ ਜਿਵੇਂ ਪੰਜਾਬ ਹੈ, ਜੰਮੂ ਕਸ਼ਮੀਰ ਆ, ਕੇਰਲਾ ਤੇ ਸਾਊਥ ਇੰਡੀਆ ਦੇ ਸੂਬੇ, ਉਹਨਾਂ ਨੇ ਤੁਹਾਡੇ ਤੇ ਨਸਲਕੁਸ਼ੀ ਦਾ ਪ੍ਰੋਗਰਾਮ ਉਲੀਕਿਆ ਹੋਇਆ। ਪਹਿਲਾਂ ਅਸੀਂ ਇਹ ਸੰਤਾਪ 80 ਤੇ 90 ਦੇ ਦਹਾਕੇ 'ਚ ਹੰਢਾਇਆ, ਹੁਣ ਇਹ ਸੰਤਾਪ ਦੁਬਾਰਾ ਭਗਵੰਤ ਮਾਨ ਦੀ ਸ਼ਕਲ ਵਿੱਚ ਪੰਜਾਬ ਦੇ ਵਿੱਚ ਆ ਰਿਹਾ, ਕਿਉਂਕਿ ਇਹ ਲੋਕ ਨਾਸਤਿਕ ਨੇ ਮੇਰੇ ਵੀਰੋ। ਨਾ ਕੇਜਰੀਵਾਲ ਨੂੰ ਗੁਰੂ 'ਚ ਵਿਸ਼ਵਾਸ, ਨਾ ਭਗਵੰਤ ਮਾਨ ਨੂੰ ਗੁਰੂ 'ਚ ਵਿਸ਼ਵਾਸ। ਉਹਨਾਂ ਦੀਆਂ ਤਸਵੀਰਾਂ ਤੇ ਸ਼ਰਾਬ ਦੇ ਛਿੱਟੇ ਛਿੜਕਦੇ ਨੇ ਔਰ ਸਾਡੇ ਮਹਾਨ ਵਿਅਕਤੀਆਂ ਦੀਆਂ ਫੋਟੋਆਂ ਤੇ ਜਾ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ। 328 ਸਰੂਪਾਂ ਤੇ FIR ਤਾਂ ਦਰਜ ਕਰਤੀ ਕਿ ਕਿਸੇ ਤਰੀਕੇ ਨਾਲ ਸਿੱਖਾਂ ਦੇ ਜ਼ਖਮਾਂ ਤੇ ਮਰ੍ਹਮ ਲਾ ਸਕੀਏ, ਪਰੰਤੂ ਬੇਅਦਬੀਆਂ ਦਾ ਇਨਸਾਫ ਜਿਹੜਾ ਪਿਛਲੇ 9 ਸਾਲ ਤੋਂ ਲਟਕ ਰਿਹਾ, ਉਹਦੇ ਬਾਰੇ ਅੱਜ ਤੱਕ ਬੋਕਰ ਪਾਰਟੀ ਦੇ ਮੂੰਹੋਂ ਕੁਝ ਨਹੀਂ ਨਿਕਲਿਆ। ਇਹੀ ਕੇਜਰੀਵਾਲ ਕਹਿੰਦਾ ਸੀ 24 ਘੰਟਿਆਂ 'ਚ ਇਨਸਾਫ। ਇਹਨਾਂ ਦਾ ਕੁਲਤਾਰ ਸੰਧਵਾਂ ਸਪੀਕਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਸਹੁੰ ਖਾਧੀ ਕਿ ਮੈਂ ਇਨਸਾਫ ਦਊਂਗਾ, ਲੇਕਿਨ ਉਹਦਾ ਇਨਸਾਫ ਨਹੀਂ ਦਿੱਤਾ। ਔਰ ਪ੍ਰਦੀਪ ਕਲੇਰ, ਡੇਰਾ ਸੱਚਾ ਸੌਦਾ ਦਾ ਇੱਕ ਮੇਨ ਵਿਅਕਤੀ, ਉਹਨੇ ਅਦਾਲਤ ਵਿੱਚ ਮੰਨਿਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ, ਉਹ ਸਾਰੀਆਂ ਡੇਰੇ ਦੇ ਸਾਧ ਦੇ ਕਹਿਣ ਤੇ ਹੋਈਆਂ। ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਦਿਨ ਦਾ ਉਹਦਾ ਰਿਮਾਂਡ ਨਹੀਂ ਲਿਆ, ਕੋਈ ਪੁੱਛਗਿੱਛ ਨਹੀਂ ਕੀਤੀ ਤੇ ਸਰੂਪਾਂ ਵੱਲ ਨੂੰ ਤੁਰ ਪਏ ਮੇਰੇ ਵੀਰੋ। ਮੌੜ ਬੰਬ ਬਲਾਸਟ ਜੋ 2017 ਤੋਂ ਪਹਿਲਾਂ ਹੋਇਆ, ਕੱਲ੍ਹ ਕੁਲਦੀਪ ਧਾਲੀਵਾਲ, ਇਹਨਾਂ ਦਾ ਇੱਕ ਹੱਥ ਠੋਕਾ ਬਲਤੇਜ ਪੰਨੂ, ਕਹਿ ਰਿਹਾ ਸੀਗਾ ਕਿ ਸਾਡੀ ਪਾਰਟੀ ਨੂੰ ਰੋਕਣ ਵਾਸਤੇ ਇਹ ਜਿਹੜਾ ਬਲਾਸਟ ਕਰਾਇਆ ਗਿਆ, ਜਿਹਦੇ ਚ ਅੱਠ-ਨੌ ਨਿਰਦੋਸ਼ ਬੱਚੇ ਮਾਰੇ ਗਏ, ਤੁਹਾਨੂੰ ਕਿਸ ਨੇ ਰੋਕਿਆ ਸੀਗਾ ਪਿਛਲੇ 4 ਸਾਲ ਤੋਂ ਕਿ ਤੁਸੀਂ ਮੌੜ ਬੰਬ ਬਲਾਸਟ ਦੀ ਤੁਸੀਂ ਤਹਿਕੀਕਾਤ ਕਰਾਓ? ਮੇਰੇ ਵੀਰੋ, ਨਾ ਇਹਨਾਂ ਨੂੰ ਪੰਜਾਬ ਨਾਲ ਪਿਆਰ ਆ, ਨਾ ਇਹਨਾਂ ਨੂੰ ਕਿਸਾਨੀ ਨਾਲ ਪਿਆਰ ਆ। ਤੁਹਾਡੇ ਕਿਸਾਨਾਂ ਦੇ ਅੰਦੋਲਨ ਨੂੰ ਖਨੌਰੀ ਤੇ ਸ਼ੰਭੂ ਚ ਖਦੇੜਿਆ, ਤੁਹਾਡੀਆਂ ਟਰਾਲੀਆਂ ਚੋਰੀਆਂ ਕੀਤੀਆਂ। ਅੱਜ ਇਹਨਾਂ ਦਾ ਪੰਜਾਬ ਦੇ ਵਿੱਚ ਕੀ ਨਾਮ ਹੈ, ਜ਼ਰਾ ਬੋਲ ਕੇ ਦੱਸੋ।